ਸਾਰਿਆਂ ਦਾ ਸਤਿਕਾਰ, ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਹੀਰ ਵਾਰਿਸ ਸ਼ਾਹ ਤੋਂ ਇੱਕ ਕਲਾਮ ਤੁਹਾਡੀ ਨਜ਼ਰ ਕਰ ਰਿਹਾ। ਚਿੜੀ ਚਹਿਕਦੀ ਨਾਲ ਜਾਂ ਤੁਰੇ ਪਾਂਧੀ, ਪਈਆਂ ਚਾਟੀਆਂ ਵਿੱਚ ਮਧਾਣੀਆਂ ਨੀ। ਹੋ ਸੁਬ੍ਹਾ ਸਾਦਕ ਹੋਈ ਜਾਂ ਆਣ ਰੋਸ਼ਨ, ਤਦੋਂ ਲਾਲੀਆਂ ਆਣ ਚਚਲਾਣੀਆਂ ਨੀ। ਇੱਕ ਨਾ ਉੱਠ ਕੇ ਰਿੜਕਣਾ ਪਾ ਦਿੱਤਾ, ਇੱਕ ਧੋਂਦੀਆਂ ਫਿਰਨ ਮਧਾਣੀਆਂ ਨੀ। ਹੋ ਇੱਕ ਉੱਠ ਕੇ ਹਲੀ ਤਿਆਰ ਹੋਏ, ਇੱਕ ਢੂੰਡਦੇ ਫਿਰਨ ਪਰਾਣੀਆਂ ਨੀ। ਲਈਆਂ ਕੱਢ ਹਰਨਾਲੀਆਂ ਹਾਲੀਆਂ ਨੇ, ਸਿਆਂ ਭੋਏ ਨੂੰ ਜਿਨ੍ਹਾਂ ਨੇ ਲਾਣੀਆਂ ਨੀ। ਹੋ ਘਰ ਵਾਰ ਨਾ ਚੱਕੀਆਂ ਝੋਤੀਆਂ ਨੀ। ਹੋ ਤੌਣਾ ਗੁੰਨ ਕੇ ਜਿੰਨਾ ਪਕਾਣੀਆਂ ਨੀ। ਕਾਰੋਬਾਰ ਵਿੱਚ ਹੋਇਆ ਜਹਾਨ ਸਾਰਾ, ਚਰਖੇ ਕੱਤਦੀਆਂ ਉੱਠ ਸਵਾਣੀਆਂ ਨੀ। ਹੋਏ ਉੱਠ ਗੁਸਲ ਦੇ ਵਾਸਤੇ ਜਾਣ ਦੌੜੇ, ਸੇਜਾਂ ਜਿਨ੍ਹਾਂ ਨੇ ਰਾਤ ਨੂੰ ਮਾਣੀਆਂ ਨੀ। ਰਾਂਝੇ ਕੂਚ ਕੀਤਾ ਆਇਆ ਨਦੀ ਉੱਤੇ, ਸਾਥ ਲੱਦਿਆ ਪਾਰ ਮੁਹਾਣੀਆਂ ਨੀ। ਹੋ ਵਾਰਿਸ ਸ਼ਾਹ ਮੀਆਂ ਲੁੱਟਣ ਬੜਾ ਲੋਭੀ, ਹੋ ਕੁੱਪਾ ਸ਼ਹਿਦ ਭਰਿਆ ਜਿਉਂ ਬਾਣੀਆਂ ਨੀ। ਰਾਂਝਾ ਬੰਨ੍ਹ ਕੇ ਬਾਹਲ ਤਿਆਰ ਹੋਇਆ, ਕੀਤਾ ਪਾਰ ਦਾ ਚਾਅ ਸਮਾਨ ਮੀਆਂ। ਹੋ ਖਿਜਰ ਪੀਰ ਤੇ ਅੱਲਾ ਨੂੰ ਯਾਦ ਕਰਕੇ, ਛੱਡ ਖੁਦੀ ਤੇ ਸ਼ੱਕ ਗੁਮਾਨ ਮੀਆਂ। ਡਰ ਮੌਤ ਦਾ ਮੂਲ ਨਾ ਆਸ਼ਿਕਾਂ ਨੂੰ, ਨਾ ਕੁਝ ਆਪਣਾ ਸ਼ੌਕ ਤੇ ਸ਼ਾਨ ਮੀਆਂ। ਹੋ ਵਾਰਿਸ ਸ਼ਾਹ ਦੁਨੀਆ ਧੋਖੇਬਾਜ਼ ਹੈ ਜੀ, ਹੋ ਰੱਖ ਰੱਬ ਦੀ ਤਰਫ ਧਿਆਨ ਮੀਆਂ।
ਰੱਖ ਰੱਬ ਦੀ ਤਰਫ ਧਿਆਨ ਮੀਆਂ।
ਬਹੁਤ ਅੱਛਾ।
ਦਾ ਗੀਤ ਤੇ ਨਾ, ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਵੇਂ ਸਾਲ ਦੀ ਵਧਾਈਆਂ। ਤੇ ਮੇਰਾ ਗੀਤ ਹੈਗਾ ਚਾਰੇ ਸ਼ਹੀਦੀ ਸਾਕਾ ਲੰਘਿਆ, ਇਸ ਕਰਕੇ ਉਹਨਾਂ ਨਾਲ ਰਿਲੇਟਡ ਮੇਰਾ ਗੀਤ। ਜੱਗ ਤੇ ਨਾ ਕੋਈ ਤੇਰਾ ਸਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ। ਜੱਗ ਤੇ ਨ ਕੋਈ ਤੇਰਾ ਸਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ। ਪਿਤਾ ਵਰ ਦਿੱਲੀ ਵਿੱਚ ਕਰਮ ਕਮਾ ਗਿਆ, ਜ਼ਾਲਮਾਂ ਦੇ ਹੱਥੋਂ ਹਿੰਦੂ ਧਰਮ ਬਚਾ ਗਿਆ। ਹੱਸ ਹੱਸ ਦਿੱਤੀ, ਹੱਸ ਹੱਸ ਦਿੱਤੀ ਕੁਰਬਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ। ਜੀਤ ਤੇ ਜੁਝਾਰ ਸਿੰਘ ਜੌਹਰ ਵਿਖਾਏ ਨੇ, ਮੁਗਲਾਂ ਦੇ ਛੱਕੇ ਚਮਕੌਰ ਚ ਛਡਾਏ ਨੇ, ਮੁਗਲਾਂ ਦੇ ਛੱਕੇ ਚਮਕੌਰ ਚ ਛਡਾਏ ਨੇ। ਕੌਮ ਲਈ ਵਾਰਤੀ, ਕੌਮ ਲਈ ਵਾਰਤੀ ਜਵਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ। ਜੋਰਾਵਰ ਫਤਿਹ ਸਿੰਘ ਨੀਹਾਂ ਚ ਚੜਾਏ ਨੇ, ਜ਼ਾਲਮਾਂ ਦੇ ਅੱਗੇ ਉਹਨਾਂ ਸੀਸ ਨਾ ਝੁਕਾਏ ਨੇ। ਰੱਖੀ ਨਾ ਤੂੰ ਕੋਲ ਕੋਈ, ਰੱਖੀ ਨਾ ਤੂੰ ਕੋਲ ਕੋਈ ਨਿਸ਼ਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ। ਕੌਮ ਲਈ ਕਾਲੋਂ ਪਰਿਵਾਰ ਸਾਰਾ ਵਾਰਤਾ, ਕੌਮ ਲਈ ਕਾਲੋਂ ਪਰਿਵਾਰ ਸਾਰਾ ਵਾਰਤਾ, ਸੀਸ ਦੇ ਕੇ ਹਿੰਦ ਦਾ ਕਰਜ਼ ਉਤਾਰਤਾ, ਸੀਸ ਦੇ ਕੇ ਹਿੰਦ ਦਾ ਕਰਜ਼ ਉਤਾਰਤਾ। ਤੇਰੇ ਜਿਹਾ ਹੋਣਾ ਨਹੀਂ, ਤੇਰੇ ਜਿਹਾ ਹੋਣਾ ਨਹੀਂ ਬਲੀਦਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ। ਜੱਗ ਤੇ ਨ ਕੋਈ ਤੇਰਾ ਸਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ, ਦਾਨੀ ਬਾਜਾਂ ਵਾਲਿਆ, ਦਾਨੀ ਬਾਜਾਂ ਵਾਲਿਆ।
ਧੰਨਵਾਦ ਜੀ। ਮੈਡਮ ਕਮਲਜੀਤ ਕੌਰ ਜੀ ਜਲੰਧਰ ਤੋਂ, ਜਸਵਿੰਦਰ ਸਿੰਘ ਕੋਟਕਪੁਰਾ ਉਹ ਤੋਂ ਬਾਅਦ ਤਿਆਰ ਰਹਿਣ।
ਵਿਸ਼ਾ ਚੁੱਪ ਰਹਿਣਾ। ਚੁੱਪ ਰਹਿਣਾ ਕਿਹੜਾ ਸੌਖਾ ਏ, ਸਭ ਕੁਝ ਜਰ ਕੇ ਸ਼ਾਇਦ ਆਪਣੇ ਨਾਲ ਧੋਖਾ ਏ। ਚੁੱਪ ਰਹਿਣ ਨਾਲ ਕੁਝ ਪਲ ਸ਼ਾਂਤ ਤਾਂ ਹੋ ਜਾਂਦੇ, ਪਰ ਅੰਦਰ ਦੀ ਦੁਨੀਆ ਦੇ ਜ਼ਖਮ ਡੂੰਘੇ ਹੋਰ ਹੋ ਜਾਂਦੇ। ਚੁੱਪ ਰਹਿ ਕੇ ਬਹੁਤ ਕੁਝ ਸਹਿਣ ਕਰ ਲੈਂਦੇ, ਅੱਖੀਆਂ ਵਿੱਚ ਅੱਥਰੂ ਹਰ ਥਾਂ ਭਰ ਲੈਂਦੇ। ਚੁੱਪ ਰਹਿ ਕੇ ਲੋਕਾਂ ਵਿੱਚ ਝੱਲੇ ਹੋ ਗਏ, ਆਪਣੇ ਆਪ ਨਾਲ ਲੜਦੇ ਲੜਦੇ ਕਮਲੇ ਹੋ ਗਏ। ਚੁੱਪ ਅਗਰ ਰਹੇ ਤਾਂ ਗੁਨਾਹਗਾਰ ਵੀ ਹੋਏ, ਅੰਦਰ ਦੇ ਜ਼ਖਮ ਤਾਜ਼ੇ ਹਰ ਵਾਰ ਹੋਏ। ਚੁੱਪ ਰਹਿ ਕੇ ਹਰ ਰਿਸ਼ਤਾ, ਚੁੱਪ ਰਹੇ ਕਿ ਹਰ ਰਿਸ਼ਤਾ ਬਰਕਰਾਰ ਰਹੇ, ਪਰ ਉਲਟ ਦਿਲ ਦੇ ਅਰਮਾਨ ਤਾਰੋ ਤਾਰ ਹੋਏ। ਚੁੱਪ ਰਹਿਣਾ ਵੀ ਇੱਕ ਵੱਡਾ ਸੰਸਕਾਰ ਏ, ਰੱਬ ਦੇ ਫੈਸਲੇ ਦਾ ਵੀ ਇੰਤਜ਼ਾਰ ਏ। ਕਮਲ, ਚੁੱਪ ਰਹਿਣਾ ਕਿਹੜਾ ਸੌਖਾ ਏ, ਸਭ ਕੁਝ ਜਰ ਕੇ ਸ਼ਾਇਦ ਆਪਣੇ ਆਪ ਨਾਲ ਧੋਖਾ ਏ, ਸਭ ਕੁਝ ਜਰ ਕੇ ਸ਼ਾਇਦ ਆਪਣੇ ਆਪ। ਧੰਨਵਾਦ ਸਭ ਦਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਵਿਤਾ ਦਾ ਵਿਸ਼ਾ ਹੈਗਾ ਜੰਗ ਤਾਂ ਜਾਨਾਂ ਲੈਂਦੀ ਹੈ। ਜੰਗ 'ਚ ਬੰਬ ਤੇ ਗੋਲਾ ਵਰਦਾ, ਕਿਸੇ ਦਾ ਪੁੱਤ ਪਿਓ ਵੀਰ ਹੈ ਮਰਦਾ, ਮਾਂ ਪਤਨੀ ਭੈਣ ਦੁੱਖ ਸਹਿੰਦੀ ਹੈ, ਜੰਗ ਤਾਂ ਜਾਨਾਂ ਲੈਂਦੀ ਹੈ। ਬੰਦਾ ਬੰਦੇ ਦਾ ਹੋ ਜਾਂਦਾ ਵੈਰੀ, ਸੱਪਾਂ ਤੋਂ ਵੀ ਬਣਦਾ ਜ਼ਹਿਰੀ, ਨਫ਼ਰਤ ਨਾਗਣੀ ਬਣ ਡਸ ਲੈਂਦੀ ਹੈ, ਜੰਗ ਤਾਂ ਜਾਨਾਂ ਲੈਂਦੀ ਹੈ। ਇਹ ਧਰਮ ਜਾਤ ਮਜ਼ਹਬ ਦੇ ਪਾੜੇ ਨੇ, ਇਹ ਰਾਜਨੀਤੀ ਦੇ ਬਣੇ ਅਖਾੜੇ ਨੇ, ਇਹਦੀ ਮਾਰ ਮਨੁੱਖ ਤੇ ਪੈਂਦੀ ਹੈ, ਜੰਗ ਤਾਂ ਜਾਨਾਂ ਲੈਂਦੀ ਹੈ। ਵੀਰ ਸਿਪਾਹੀ ਕਦੇ ਨਾ ਡਰਦੇ, ਜਾਨ ਦਿੰਦੇ ਪਰ ਕਦੇ ਨਾ ਹਰਦੇ, ਚੂੜੇ ਵਾਲੇ ਦੀ ਮਹਿੰਦੀ ਲਹਿੰਦੀ ਹੈ, ਜੰਗ ਤਾਂ ਜਾਨਾਂ ਲੈਂਦੀ ਹੈ। ਲੋਕੀ ਢਿੱਡੋਂ ਭੁੱਖੇ ਨਾ ਬੁਝਣ ਪਿਆਸਾਂ, ਕਾਂ ਕੁੱਤੇ ਖਾ ਜਾਵਣ ਲਾਸ਼ਾਂ, ਨਾ ਲੜੋ ਲਕਾਈ ਕਹਿੰਦੀ ਹੈ, ਜੰਗ ਤਾਂ ਜਾਨਾਂ ਲੈਂਦੀ ਹੈ। ਰੱਬ ਵਸਦਾ ਵਿੱਚ ਮਸਜਿਦ ਮੰਦਰ, ਜਿੱਤ ਦੁਨੀਆ ਖਾਲੀ ਹੱਥ ਗਿਆ ਸਿਕੰਦਰ, ਕਦੇ ਰਾਮ ਹੱਥੋਂ ਲੰਕਾ ਢਹਿੰਦੀ ਹੈ, ਜੰਗ ਤਾਂ ਜਾਨਾਂ ਲੈਂਦੀ ਹੈ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂਗਾ ਮਮਤਾ ਜੀ ਪਠਾਨਕੋਟ ਤੋਂ, ਮਮਤਾ ਜੀ ਪਠਾਨਕੋਟ ਤੋਂ, ਉਹਦੇ ਬਾਅਦ ਅਸ਼ੋਕ।
ਮੋੜ ਲਿਆਵਾਂ ਜ਼ਿੰਦਗੀ ਦੇ ਪਲ, ਗੁਆਚ ਗਏ ਜੋ ਲੱਭ ਲਿਆਵਾਂ, ਕਿਹੜੀਆਂ ਕੰਧਾਂ ਟੱਪ ਕੇ ਜਾਵਾਂ। ਯਾਦਾਂ ਦੇ ਫੇਰਿਆਂ ਵਿੱਚ ਆਵਣ, ਸੁੱਤੀ ਪਈ ਨੂੰ ਬਹੁਤ ਸਤਾਵਣ, ਕਿਹੜਾ ਟੋਣਾ ਫੇਰ ਲਿਆਵਾਂ, ਜੀ ਕਰਦਾ ਮੈਂ ਮੋੜ ਲਿਆਵਾਂ। ਸੁੰਨੇ ਕਰ ਗਏ ਮਹਿਲ ਮੁਨਾਰੇ, ਆਨੰਦ ਮਾਣ ਰਹੇ ਹਾਂ ਕੁਦਰਤ ਸਹਾਰੇ, ਕਿਹੜਾ ਮੁੱਲ ਮੈਂ ਤਾਰ ਲਿਆਵਾਂ, ਜੀ ਕਰਦਾ ਮੈਂ ਮੋੜ ਲਿਆਵਾਂ। ਹਰ ਵੇਲੇ ਪਾਵਨ ਯਾਦਾਂ ਵਿੱਚ ਫੇਰੇ, ਦਿਲ ਨੂੰ ਪਾਵਨ ਘੁੰਮਣ ਘੇਰੇ, ਦਿਲ ਆਪਣੇ ਨੂੰ ਕਿਵੇਂ ਸਮਝਾਵਾਂ, ਜੀ ਕਰਦਾ ਮੈਂ ਮੋੜ ਲਿਆਵਾਂ। ਅੰਦਰ ਜਾਵਾਂ ਭਾਵੇਂ ਬਾਹਰ ਆਵਾਂ, ਪਲ ਪਲ ਤਿਲ ਤਿਲ ਮਰਦੀ ਜਾਵਾਂ, ਕਦੇ ਕਦੇ ਤਾਂ ਰੱਬ ਨਾਲ ਵੀ ਮੈਂ ਲੜਦੀ ਜਾਵਾਂ।
ਕੈਸੀ ਰੱਬਾ ਤੂੰ ਖੇਡ ਰਚਾਈ, ਜ਼ਿੰਦਗੀ ਨਾਲ ਮੈਂ ਲੜਦੀ ਜਾਵਾਂ। ਜੀ ਕਰਦਾ ਮੈਂ ਮੋੜ ਲਿਆਵਾਂ, ਜਿਹੜੇ ਮਿਲੇ ਸਨ ਚਾਈਂ ਚਾਈਂ, ਉਹਨਾਂ ਨੂੰ ਲੈ ਗਿਆ ਤੂੰ ਕਿਹੜੇ ਰਾਹੀਂ। ਹੁਣ ਮੈਂ ਕਿਹੜੇ ਤੇਰੇ ਕਿਹੜੀ ਜੁਗਤੀ ਲਾਵਾਂ, ਬਾਕੀ ਦੇ ਜ਼ਿੰਦਗੀ ਦੇ ਸੁੱਖ ਨਾਲ ਹੰਢਾਵਾਂ। ਛੱਡ ਗਏ ਜਿਹੜੇ ਮੈਨੂੰ ਇੱਥੇ ਕੱਲੇ ਪਈ ਗਈ, ਅੱਜ ਮੈਂ ਮੈਨੂੰ ਮੋੜ ਲਿਆਵਾਂ। ਮਮਤਾ ਅਤਰੀ, ਜੀ ਕਰਦਾ ਮੈਂ ਮੋੜ ਲਿਆਵਾਂ। ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ ਜੀ। ਅਸ਼ੋਕ ਭੰਡਾਰੀ ਜੀ ਧੂਰੀ ਤੋਂ, ਉਸ ਤੋਂ ਬਾਅਦ ਰੇਖਾ ਪਠਾਨਕੋਟ ਤੇ ਰੇਨੂ ਪਠਾਨਕੋਟ ਦੋਨੋਂ।
ਸੰਘਰਸ਼ ਕੋਈ ਮਹਾਨ ਨਹੀਂ ਹੁੰਦਾ, ਬਿਨਾਂ ਸੰਘਰਸ਼ ਕੋਈ ਮਹਾਨ ਨਹੀਂ। ਜਬ ਤੱਕ ਨਾ ਪੜੇ ਹਥੌੜੇ ਕੀ ਚੋਟ, ਪੱਥਰ ਵੀ ਭਗਵਾਨ ਨਹੀਂ ਹੁੰਦਾ। ਤੋ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਇੰਨੇ ਵਧੀਆ ਢੰਗ ਦੇ ਨਾਲ ਅੱਜ ਇਹਨਾਂ ਨੇ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ। ਦੇਰ ਆਏ ਦਰੁਸਤ ਆਏ, but that is a great. ਬਹੁਤ ਅੱਛਾ ਲੱਗਿਆ, ਇੱਕ ਪਰਿਵਾਰ ਇੱਕ ਥੰਮ ਦੀ ਤਰ੍ਹਾਂ ਜਿਸ ਤਰ੍ਹਾਂ ਅਸੀਂ ਜੁੜੇ ਹਾਂ। ਤੇ ਜ਼ੋਰਦਾਰ ਤਾਲੀਆਂ ਦੇ ਨਾਲ ਜ਼ਰੂਰ ਸਵਾਗਤ ਕੀਤਾ ਜਾਵੇ ਤਾਂ ਕਿ ਅਸੀਂ ਇਸ ਮੰਚ ਨੂੰ ਅੱਗੇ ਹੋਰ ਲੈ ਕੇ ਜਾ ਸਕੀਏ। ਮਾਂ ਦੀ ਮਮਤਾ ਦਾ ਹੈ ਸਭ ਤੋਂ ਉੱਚਾ ਦਰਜਾ, ਮਾਂ ਦੀ ਮਮਤਾ ਦਾ ਹੈ ਸਭ ਤੋਂ ਉੱਚਾ ਦਰਜਾ, ਮਾਂ ਦੀ ਕਿਰਪਾ ਦਾ ਨਾ ਚੁਕਾ ਸਕਿਆ ਕੋਈ ਕਰਜ਼ਾ। ਮਾਂ ਭੁੱਲ ਜਾਂਦੀ ਆਪਣੀ ਕੁੱਖ ਦਾ ਦੁੱਖ, ਮਾਂ ਭੁੱਲ ਜਾਂਦੀ ਆਪਣੀ ਕੁੱਖ ਦਾ ਦੁੱਖ, ਬੱਚਿਆਂ ਦੇ ਵਿੱਚ ਦੇਖਦੀ ਹੈ ਜਦ ਆਪਣਾ ਸੁੱਖ। ਮਾਂ ਦਾ ਨਾ ਭੁੱਲੋ ਤੁਸੀਂ ਬੇਮਿਸਾਲ ਬਲੀਦਾਨ, ਮਾਂ ਦਿੰਦੀ ਹੈ ਬੱਚਿਆਂ ਨੂੰ ਜ਼ਿੰਦਗੀ ਭਰ ਗਿਆਨ। ਮਾਂ ਹੈ ਮਮਤਾ ਦਾ ਸਾਗਰ, ਕਰੋਗੇ ਸੇਵਾ ਭਰੋਗੇ ਸੋਨੇ ਨਾਲ ਗਾਗਰ। ਮਾਂ ਨੂੰ ਨਾ ਤੁਸੀਂ ਬਿਰਧ ਆਸ਼ਰਮ 'ਚ ਬਿਠਾਓ, ਨਾ ਦੁੱਖ ਨਾ ਹੰਝੂ ਉਹਦੀ ਝੋਲੀ ਵਿੱਚ ਪਾਓ। ਮਾਂ ਦੀ ਅਸੀਸ ਕਦੇ ਖਾਲੀ ਨਹੀਂ ਜਾਂਦੀ। ਅਸ਼ੋਕ ਭੰਡਾਰੀ, ਅਸ਼ੋਕ ਭੰਡਾਰੀ, ਮਾਂ ਦੀ ਅਸੀਸ ਕਦੇ ਖਾਲੀ ਨਹੀਂ ਜਾਂਦੀ, ਕਦੇ ਟਾਲੀ ਨਹੀਂ ਜਾਂਦੀ। ਕਰ ਲੈ ਸੇਵਾ ਖਾ ਲੈ ਮੇਵਾ, ਕਰ ਲੈ ਸੇਵਾ ਖਾ ਲੈ ਮੇਵਾ, ਨਹੀਂ ਤਾਂ ਝੂਠੀ ਸ਼ਾਨੋ ਸ਼ੌਕਤ ਦੀ ਸਜ਼ਾ ਟਾਲੀ ਨਹੀਂ ਜਾਂਦੀ। So no other like beautiful mother, worship the mother. Thank you very much.